ਮੌਜੂਦਾ ਸਰਕਾਰ ਵੱਲੋਂ ਸਾਨੂੰ ਨਿਯੁਕਤੀ ਪੱਤਰ ਵੀ ਦਿੱਤੇ ਗਏ, ਪਰ ਇਹਨਾਂ ਨੇ ਹਾਲੇ ਤੱਕ ਸਾਨੂੰ ਜੁਆਇਨਿੰਗ ਨਹੀਂ ਦਿੱਤੀ। ਸਟੇਸ਼ਨ ਅਲਾਟਮੈਂਟ ਵੀ ਸਾਡੀ ਹੋ ਚੁੱਕੀ ਆ ਤੇ 3 ਸਾਲ ਹੋ ਗਏ ਸਾਨੂੰ ਦਰ-ਦਰ ਦੀਆਂ ਠੋਕਰਾਂ ਲਈ ਮਜਬੂਰ ਕੀਤਾ ਹੋਇਆ ਇਹਨਾਂ ਸਰਕਾਰਾਂ ਨੇ। ਮੈਂ ਹੁਣ ਵੀ ਸਵਾਲ ਇਹੀ ਕੀਤਾ ਸੀ ਕਿ ਸਾਡੀ ਜਿਹੜੀ ਭਰਤੀ ਆ ਕਦੋਂ ਪੂਰੀ ਕੀਤੀ ਜਾਊਗੀ। ਉਹਨਾਂ ਨੇ ਮਿੱਠਾ ਜਿਹਾ ਆਸ਼ਵਾਸਨ ਦਿੱਤਾ, ਜਿਵੇਂ ਮਿੱਠੀਆਂ ਗੋਲੀਆਂ ਦਿੰਦੇ ਆ, ਕੋਈ ਗੱਲ ਨਹੀਂ ਜੀ ਤੁਹਾਡਾ ਕਰਾਂਗੇ, ਮੈਂ ਮੰਤਰੀ ਸਾਹਿਬ ਨਾਲ ਕਰੂੰਗਾ ਗੱਲ।
ਤੁਸੀਂ ਅੰਦਰ ਵਿਰੋਧ ਕੀਤਾ ਸੀਗਾ?
ਹਾਂਜੀ, ਕੀਤਾ ਸੀ।
ਹੈਂ? ਹਾਂ
ਪਹਿਲਾਂ ਵੀ ਸਾਡੇ ਇੱਕ ਵੀਰ ਨੇ ਸੇਲਵਰਾ ਤੋਂ, ਸਾਡੇ ਹੀ ਕੈਂਡੀਡੇਟ ਹੈ, ਉਹਨੇ ਵੀ ਵਿਰੋਧ ਕੀਤਾ, ਪਰ ਇਹਨਾਂ ਦੇ ਵਰਕਰਾਂ ਨੇ ਨਾ ਉਹਨੂੰ ਜਾਲੀ ਕਿਹਾ, ਕਹਿੰਦਾ ਵੀ ਤੂੰ ਪੈਸੇ ਲੈ ਕੇ ਬੋਲਦਾ ਸਰਕਾਰ ਖਿਲਾਫ।
ਹਾਂ ਜੀ। ਹੂੰ ਹੂੰ ਹੂੰ
ਅਸੀਂ ਜਾਲੀ ਨਹੀਂ ਆ। ਅੱਜ ਮੈਂ ਭਰਤੀ ਆ ਬੋਰਡ ਹੱਥ 'ਚ ਲੈ ਕੇ ਖੜਾ ਤਾਂ ਇਹਦਾ ਮਤਲਬ ਮੈਂ ਜਾਲੀ ਨਹੀਂ ਆ।
ਹਾਂ
ਜੇ ਮੇਰੇ ਆ ਪਰਨਾ ਬੰਨਿਆ ਜਾਂ ਡਰੈਸ ਅਪ ਮੇਰਾ ਇਦਾਂ ਦਾ, ਮੈਂ ਜਾਲੀ ਨਹੀਂ ਆ, ਮੈਂ ਬੇਰੁਜ਼ਗਾਰ ਆ।
ਹਾਂ। ਉਹਦੇ ਬਾਰੇ ਨਹੀਂ ਕੁਝ ਬੋਲੇ?
ਬੇਰੁਜ਼ਗਾਰ ਕਿਹੜਾ? ਮੈਂ ਪੜ੍ਹਿਆ ਲਿਖਿਆ ਬੇਰੁਜ਼ਗਾਰ ਆ। ਜਦੋਂ ਜੁਆਇਨਿੰਗ ਕਰਨ ਜਾਣਾ ਸੀ, ਮੈਡੀਕਲ ਕਰਵਾ ਕੇ ਜਦੋਂ ਗਏ ਤਾਂ ਉੱਥੋਂ ਪ੍ਰਿੰਸੀਪਲ ਸਰ ਨੂੰ ਫੋਨ ਆ ਜਾਂਦਾ, ਕਹਿੰਦੇ ਵੀ DO office ਦੇ ਵਿੱਚੋਂ ਕਿ ਇਹ ਭਰਤੀ ਹੈ ਜਿਹੜੀ ਉਹ ਰੋਕ ਲਈ ਜਾਵੇ।
ਤੁਸੀਂ ਅੰਦਰ ਗਏ ਸੀ, ਵਿਧਾਇਕ ਸਾਹਿਬ ਦਾ ਪ੍ਰੋਗਰਾਮ ਚੱਲ ਰਿਹਾ ਹੈ ਸਿੱਖਿਆ ਕ੍ਰਾਂਤੀ ਤਹਿਤ, ਤੁਸੀਂ ਉੱਥੇ ਕੀ ਆਹ ਪੋਸਟਰ ਤੁਹਾਡੇ ਹੱਥ 'ਚ ਫੜਿਆ, ਕੀ ਪੁੱਛਿਆ ਉਹਨਾਂ ਨੂੰ?
ਸਰ, ਪੋਸਟਰ ਤੁਹਾਨੂੰ ਦਿਖ ਰਿਹਾ, 168 ਡੀਪੀ ਦੀਆਂ ਪੋਸਟਾਂ, 41 61 ਮਾਸਟਰ ਦੇ ਕੇਡਰ ਦੇ ਵਿੱਚ 168 ਪੋਸਟਾਂ ਦਿੱਤੀਆਂ ਗਈਆਂ ਸੀ ਡੀਪੀ ਦੀਆਂ। ਉਹਨਾਂ 'ਚ ਅਸੀਂ ਨੰਬਰ ਲੈ ਕੇ ਮੈਰਿਟ ਸੂਚੀਆਂ ਦੇ ਵਿੱਚ ਆਏ। ਮੌਜੂਦਾ ਸਰਕਾਰ ਵੱਲੋਂ ਸਾਨੂੰ ਨਿਯੁਕਤੀ ਪੱਤਰ ਵੀ ਦਿੱਤੇ ਗਏ, ਪਰ ਇਹਨਾਂ ਨੇ ਹਾਲੇ ਤੱਕ ਸਾਨੂੰ ਜੁਆਇਨਿੰਗ ਨਹੀਂ ਦਿੱਤੀ। ਸਟੇਸ਼ਨ ਅਲਾਟਮੈਂਟ ਵੀ ਸਾਡੀ ਹੋ ਚੁੱਕੀ ਆ ਤੇ 3 ਸਾਲ ਹੋ ਗਏ ਸਾਨੂੰ ਦਰ-ਦਰ ਦੀਆਂ ਠੋਕਰਾਂ ਲਈ ਮਜਬੂਰ ਕੀਤਾ ਹੋਇਆ ਇਹਨਾਂ ਸਰਕਾਰਾਂ ਨੇ।
ਤੁਸੀਂ ਸਵਾਲ ਕੀਤੇ, ਫਿਰ ਕੀ ਕਹਿੰਦੇ ਵਿਧਾਇਕ ਸਾਹਿਬ?
ਮੈਂ ਹੁਣ ਵੀ ਸਵਾਲ ਇਹੀ ਕੀਤਾ ਸੀ ਕਿ ਸਾਡੀ ਜਿਹੜੀ ਭਰਤੀ ਆ ਕਦੋਂ ਪੂਰੀ ਕੀਤੀ ਜਾਊਗੀ। ਉਹਨਾਂ ਨੇ ਮਿੱਠਾ ਜਿਹਾ ਆਸ਼ਵਾਸਨ ਦਿੱਤਾ, ਜਿਵੇਂ ਮਿੱਠੀਆਂ ਗੋਲੀਆਂ ਦਿੰਦੇ ਆ, ਕੋਈ ਗੱਲ ਨਹੀਂ ਜੀ ਤੁਹਾਡਾ ਕਰਾਂਗੇ, ਮੈਂ ਮੰਤਰੀ ਸਾਹਿਬ ਨਾਲ ਕਰੂੰਗਾ ਗੱਲ, ਮੈਂ ਸਿੱਖਿਆ ਮੰਤਰੀ ਸਾਹਿਬ ਨਾਲ ਕਰੂੰਗਾ, ਮੈਂ ਭਗਵੰਤ ਮਾਨ ਨਾਲ ਗੱਲ ਕਰੂੰਗਾ। ਤੇ ਗੱਲ ਕਦੋਂ ਹੁੰਦੀ ਆ ਇਹ ਦੇਖਦੇ ਹਾਂ ਆਪਾਂ। 3 ਸਾਲਾਂ ਤੋਂ ਅਸੀਂ ਇੱਦਾਂ ਹੀ ਰੁਲ ਰਹੇ ਹਾਂ।
ਤੁਸੀਂ ਅੰਦਰ ਵਿਰੋਧ ਕੀਤਾ ਸੀਗਾ?
ਹਾਂਜੀ, ਕੀਤਾ ਸੀ।
ਹੈਂ? ਹਾਂ
ਪਹਿਲਾਂ ਵੀ ਸਾਡੇ ਇੱਕ ਵੀਰ ਨੇ ਸੇਲਵਰਾ ਤੋਂ, ਸਾਡੇ ਹੀ ਕੈਂਡੀਡੇਟ ਹੈ, ਉਹਨੇ ਵੀ ਵਿਰੋਧ ਕੀਤਾ, ਪਰ ਇਹਨਾਂ ਦੇ ਵਰਕਰਾਂ ਨੇ ਨਾ ਉਹਨੂੰ ਜਾਲੀ ਕਿਹਾ, ਕਹਿੰਦਾ ਵੀ ਤੂੰ ਪੈਸੇ ਲੈ ਕੇ ਬੋਲਦਾ ਸਰਕਾਰ ਖਿਲਾਫ।
ਹਾਂ ਜੀ। ਹੂੰ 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 ਹੂੰ
ਅਸੀਂ ਜਾਲੀ ਨਹੀਂ ਆ। ਅੱਜ ਮੈਂ ਭਰਤੀ ਆ ਬੋਰਡ ਹੱਥ 'ਚ ਲੈ ਕੇ ਖੜਾ ਤਾਂ ਇਹਦਾ ਮਤਲਬ ਮੈਂ ਜਾਲੀ ਨਹੀਂ ਆ।
ਹਾਂ
ਜੇ ਮੇਰੇ ਆ ਪਰਨਾ ਬੰਨਿਆ ਜਾਂ ਡਰੈਸ ਅਪ ਮੇਰਾ ਇਦਾਂ ਦਾ, ਮੈਂ ਜਾਲੀ ਨਹੀਂ ਆ, ਮੈਂ ਬੇਰੁਜ਼ਗਾਰ ਆ।
ਹਾਂ ਹੂੰ। ਉਹਦੇ ਬਾਰੇ ਨਹੀਂ ਕੁਝ ਬੋਲੇ?
ਬੇਰੁਜ਼ਗਾਰ ਕਿਹੜਾ? ਮੈਂ ਪੜ੍ਹਿਆ ਲਿਖਿਆ ਬੇਰੁਜ਼ਗਾਰ ਆ।
ਹੂੰ। ਐਮਐਲਏ ਸਾਹਿਬ ਉਹਦੇ ਬਾਰੇ ਨਹੀਂ ਕੁਝ ਬੋਲੇ ਵੀ ਉਹ ਉਦਣ ਆਏ ਹੋਇਆ?
ਬਿਲਕੁਲ ਨਹੀਂ, ਉਹ ਤਾਂ ਮਿੱਟੀ ਪਾਉਣ ਦੇ ਲੱਗੇ ਹੋਏ ਆ ਨਾ ਫਿਰ ਵੀ ਗੱਲ ਨੂੰ ਵੀ ਸਾਡੇ ਵਰਕਰਾਂ ਤੇ ਗੱਲ ਆ ਰਹੀ ਹੈ, ਇਸ ਕਰਕੇ ਉਹਨਾਂ ਨੇ ਇਸ ਦਾ ਕੋਈ ਉਹ ਨਹੀਂ ਦਿੱਤਾ।
ਹੂੰ ਹੂੰ ਹੂੰ
ਲੇਕਿਨ ਜਿਹੜੀ ਮੈਂ ਗੱਲ ਆਪਦੀ ਵਾਰ-ਵਾਰ ਰੱਖੀ ਵੀ 168 ਪੋਸਟਾਂ ਜਿਹੜੀਆਂ ਉਹ ਸਾਡੀਆਂ ਭਰਤੀ ਪੂਰੀ ਕਦੋਂ ਕਰੋਗੇ?
ਹੂੰ। ਤੁਸੀਂ ਪੰਜਾਬ ਨੂੰ ਇਹ ਦੱਸਣਾ ਚਾਹੋਗੇ ਵੀ ਤੁਹਾਨੂੰ ਜੁਆਇਨਿੰਗ ਲੈਟਰ ਵੀ ਮਿਲਿਆ ਸੀਗਾ?
ਜੀ, ਸਾਨੂੰ ਜੁਆਇਨਿੰਗ ਲੈਟਰ ਵੀ ਮਿਲਿਆ ਹੋਇਆ, ਸਟੇਸ਼ਨ ਅਲਾਟਮੈਂਟ ਵੀ ਹੋਈ ਵੀ ਹੈ।
ਸਟੇਸ਼ਨ ਤੁਹਾਡਾ ਸਟੇਸ਼ਨ ਕਿਹੜਾ ਸੀ?
ਮੇਰਾ ਜਲੰਧਰ ਹੈ ਜੀ।
ਜਲੰਧਰ ਅਲਾਟ ਹੋਇਆ?
ਜੀ ਹਾਂ, ਬॉयਜ਼ ਸਕੂਲ ਦੇ ਵਿੱਚ, ਹਾਂ, ਸੀਨੀਅਰ ਸੈਕੰਡਰੀ ਸਕੂਲ ਬॉयਜ਼ ਜਲੰਧਰ ਦੇ ਵਿੱਚ।
ਜਲੰਧਰ ਸਕੂਲ, ਬॉयਜ਼ ਸਕੂਲ। ਹਾਂ ਹਾਂ। ਤੇ ਫਿਰ ਉੱਥੇ ਤੁਹਾਨੂੰ ਜੁਆਇਨ ਕਰਾਇਆ ਨਹੀਂ ਗਿਆ?
ਨਹੀਂ ਕਰਵਾਇਆ ਗਿਆ ਸਰ। ਜਦੋਂ ਜੁਆਇਨਿੰਗ ਕਰਨ ਜਾਣਾ ਸੀ, ਮੈਡੀਕਲ ਕਰਵਾ ਕੇ ਜਦੋਂ ਗਏ ਤਾਂ ਉੱਥੋਂ ਪ੍ਰਿੰਸੀਪਲ ਸਰ ਨੂੰ ਫੋਨ ਆ ਜਾਂਦਾ, ਕਹਿੰਦੇ ਵੀ DO office ਦੇ ਵਿੱਚੋਂ ਕਿ ਇਹ ਭਰਤੀ ਹੈ ਜਿਹੜੀ ਉਹ ਰੋਕ ਲਈ ਜਾਵੇ।
ਹੂੰ ਹੂੰ ਹੂੰ
ਤੇ ਅਸੀਂ ਜਾਂਦੇ ਜਾਂਦੇ ਰਸਤੇ ਦੇ ਵਿੱਚੋਂ ਮੁੜੇ ਆ ਸਰ।
ਹੂੰ
ਸਾਨੂੰ ਪ੍ਰਿੰਸੀਪਲ ਨੇ ਫੋਨ ਕੀਤਾ ਵੀ ਤੁਹਾਡੀ ਜਿਹੜੀ ਭਰਤੀ ਆ ਉਹ ਰੋਕ ਦਿੱਤੀ ਗਈ ਆ।
ਜੀ। ਹੂੰ ਜੀ।
ਸਰ, ਮੈਂ ਸਿੰਪਲ ਪੋਸਟਰ ਦਿਖਾਇਆ ਤੇ ਇੱਕੋ ਹੀ ਆਵਾਜ਼ ਲਗਾਈ ਆ, 168 ਡੀਪੀ ਭਰਤੀ ਪੂਰੀ ਕਰੋ।
ਹੂੰ ਹੂੰ ਜੀ।
ਇਸ ਤੋਂ ਬਿਨਾਂ ਮੈਂ ਸਰ ਹੋਰ ਕੁਝ ਵੀ ਨਹੀਂ ਕਿਹਾ। ਸਰ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਜਿਹੜਾ ਤੁਹਾਡਾ ਮੁੱਦਾ ਗਾ ਉਹ ਮੁੱਖ ਮੰਤਰੀ ਤੱਕ ਪਹੁੰਚਾਵਾਂਗੇ। ਮੈਂ ਇਹੀ ਉਮੀਦ ਦੇ ਨਾਲ ਉੱਥੋਂ ਚੁੱਪ ਕਰਕੇ ਵਾਪਸ ਆ ਗਿਆ।
ਉਹ ਰੋਸ ਸੀ ਤੁਹਾਡੇ ਮਨ ਜਿਹੜਾ ਉੱਥੇ ਉਹ ਸਟੂਡੈਂਟ, ਜਿਹੜਾ ਨੌਜਵਾਨ ਆ, ਜਿਹੜੀ ਬਦਸਲੂਕੀ ਕੀਤੀ ਗਈ ਹੈ, ਉਹਨੂੰ ਵਿਕਾਊ ਕਿਹਾ, ਉਹਨੂੰ ਜਾਲੀ ਕਿਹਾ, ਉਹਦਾ ਰੋਸ ਸੀ ਤੁਹਾਡੇ ਮਨ 'ਚ?
ਜੀ ਸਰ, ਮੈਨੂੰ ਵੀ ਕਹਿ ਸਕਦੇ ਸੀ ਜਾਲੀ, ਪਰ ਲੱਗਦਾ ਇਹ ਸਿਆਣੀ ਸਰਕਾਰ ਹੈ, ਇਹਨਾਂ ਨੂੰ ਪਤਾ ਵੀ ਜਿੰਨਾ ਅਸੀਂ ਕਿਸੇ ਦਾ ਵਿਰੋਧ ਕਰਾਂਗੇ ਹਾਈਲਾਈਟ ਹੋਵਾਂਗੇ, ਇਸ ਕਰਕੇ ਇਹਨਾਂ ਨੇ ਚੁੱਪ ਹੀ ਰਹੇ। ਅੱਜ ਤਾਈਂ ਅੱਜ ਨਹੀਂ ਕੁਝ ਬੋਲੇ, ਲੇਕਿਨ ਉਹਦੇ ਸਾਡੇ ਕੈਂਡੀਡੇਟ ਨੂੰ ਇਹਨਾਂ ਨੇ ਜਾਲੀ ਕਿਹਾ ਤੇ ਪੈਸੇ ਲੈ ਕੇ ਹੋਰ ਜਿਹੜੀਆਂ ਹੈਗੀਆਂ ਪਾਰਟੀਆਂ ਦੇ ਵੱਲੋਂ ਆਇਆ ਕਿਹਾ।
ਉਸ ਮਾਮਲੇ ਤੇ ਤੁਹਾਡੀ ਜਥੇਬੰਦੀ ਕੁਝ ਕਰ ਰਹੀ ਹੈ ਹੁਣ ਉਸ ਮਾਮਲੇ?
ਬਿਲਕੁਲ ਕਰ ਰਹੀ ਹੈ ਸਰ।
ਹਾਂ।
ਅਸੀਂ ਆਪਦੇ ਬਿਹਾਫ ਤੇ ਇਹਨਾਂ ਨੂੰ MLA ਸਾਹਿਬ ਨੂੰ ਵੀ ਕਿਹਾ ਵੀ ਤੁਸੀਂ ਉਹਨਾਂ ਤੋਂ, ਵਰਕਰਾਂ ਤੋਂ ਆਪਦੇ ਮਾਫੀ ਮੰਗਵਾਓ, ਉਹਦਾ ਜਿਹੜਾ ਮਤਲਬ ਉਹਦੀ ਹਾਨੀ ਹੋਈ ਆ, ਮਾਣ ਹਾਨੀ ਹੋਈ ਆ, ਅਸੀਂ ਕੋਸ਼ਿਸ਼ ਕਰਾਂਗੇ ਉਹਦਾ ਵੀ ਕੇਸ ਕਰਨ ਦੀ, ਕਿਉਂਕਿ ਇਹਨਾਂ ਦੇ ਵਰਕਰਾਂ ਨੇ, ਜਿਹੜੇ ਅਨਪੜ੍ਹ ਵਰਕਰ ਹੈ, ਮੈਂ ਪੜ੍ਹੇ ਲਿਖੇ ਵਰਕਰ ਨਹੀਂ ਕਹੂੰਗਾ, ਕਿਉਂਕਿ ਪੜ੍ਹਿਆ ਲਿਖਿਆ ਇਨਸਾਨ ਹਰੇਕ ਦੀ ਰਿਸਪੈਕਟ ਕਰਦਾ, ਇੱਜ਼ਤ ਕਰਦਾ।
ਹੂੰ ਹੂੰ ਹਾਂ। ਹੂੰ ਜੀ। ਹੂੰ ਹਾਂ।
ਅਸੀਂ ਇੱਜ਼ਤ ਕਰਨੀ ਜਾਣਦੇ ਹਾਂ ਤੇ ਕਰਵਾਉਣੀ ਵੀ ਜਾਣਦੇ ਹਾਂ।
ਹਾਂ।
ਇਸ ਕਰਕੇ ਸਾਡੀ ਜਿਹੜੀ ਇੱਜ਼ਤ ਬਹਾਲੀ ਲਈ ਉਸ ਤੋਂ ਮਾਫੀ ਮੰਗੀ ਜਾਵੇ।
ਹੂੰ
ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ 168 ਡੀਪੀ ਭਰਤੀ ਆ ਜਿਹੜੀ ਇਹਨਾਂ ਨੇ ਆਸ਼ਵਾਸਨ ਦਵਾਇਆ, ਉਹ ਮੁੱਖ ਮੰਤਰੀ ਨਾਲ ਗੱਲ ਕਰਨ ਤੇ ਉਸ ਬੱਚੇ ਨੂੰ, ਸੇਲਵਰਾ ਦਾ ਜਿਹੜਾ ਸਾਡਾ ਕੈਂਡੀਡੇਟ ਆ, ਉਹ ਤੋਂ ਮਾਫੀ ਮੰਗਣ।
ਜੀ। ਜੀ ਜੀ।
ਤੁਸੀਂ ਅੰਦਰ ਗਏ ਸੀ, ਵਿਧਾਇਕ ਸਾਹਿਬ ਦਾ ਪ੍ਰੋਗਰਾਮ ਚੱਲ ਰਿਹਾ ਹੈ ਸਿੱਖਿਆ ਕ੍ਰਾਂਤੀ ਤਹਿਤ, ਤੁਸੀਂ ਉੱਥੇ ਕੀ ਆਹ ਪੋਸਟਰ ਤੁਹਾਡੇ ਹੱਥ 'ਚ ਫੜਿਆ, ਕੀ ਪੁੱਛਿਆ ਉਹਨਾਂ ਨੂੰ?
ਸਰ, ਪੋਸਟਰ ਤੁਹਾਨੂੰ ਦਿਖ ਰਿਹਾ, 168 ਡੀਪੀ ਦੀਆਂ ਪੋਸਟਾਂ, 41 61 ਮਾਸਟਰ ਦੇ ਕੇਡਰ ਦੇ ਵਿੱਚ 168 ਪੋਸਟਾਂ ਦਿੱਤੀਆਂ ਗਈਆਂ ਸੀ ਡੀਪੀ ਦੀਆਂ। ਉਹਨਾਂ 'ਚ ਅਸੀਂ ਨੰਬਰ ਲੈ ਕੇ ਮੈਰਿਟ ਸੂਚੀਆਂ ਦੇ ਵਿੱਚ ਆਏ, ਮੌਜੂਦਾ ਸਰਕਾਰ ਵੱਲੋਂ ਸਾਨੂੰ ਨਿਯੁਕਤੀ ਪੱਤਰ ਵੀ ਦਿੱਤੇ ਗਏ, ਪਰ ਇਹਨਾਂ ਨੇ ਹਾਲੇ ਤੱਕ ਸਾਨੂੰ ਜੁਆਇਨਿੰਗ ਨਹੀਂ ਦਿੱਤੀ। ਸਟੇਸ਼ਨ ਅਲਾਟਮੈਂਟ ਵੀ ਸਾਡੀ ਹੋ ਚੁੱਕੀ ਆ ਤੇ 3 ਸਾਲ ਹੋ ਗਏ ਸਾਨੂੰ ਦਰ ਦਰ ਦੀਆਂ ਠੋਕਰਾਂ ਲਈ ਮਜਬੂਰ ਕੀਤਾ ਹੋਇਆ ਇਹਨਾਂ ਸਰਕਾਰਾਂ ਨੇ।
ਤੁਸੀਂ ਸਵਾਲ ਕੀਤੇ, ਫਿਰ ਕੀ ਕਹਿੰਦੇ ਵਿਧਾਇਕ ਸਾਹਿਬ?
ਮੈਂ ਹੁਣ ਵੀ ਸਵਾਲ ਇਹੀ ਕੀਤਾ ਸੀ ਕਿ ਸਾਡੀ ਜਿਹੜੀ ਭਰਤੀ ਆ ਕਦੋਂ ਪੂਰੀ ਕੀਤੀ ਜਾਊਗੀ। ਉਹਨਾਂ ਨੇ ਮਿੱਠਾ ਜਿਹਾ ਆਸ਼ਵਾਸਨ ਦਿੱਤਾ, ਜਿਵੇਂ ਮਿੱਠੀਆਂ ਗੋਲੀਆਂ ਦਿੰਦੇ ਆ, ਕੋਈ ਗੱਲ ਨਹੀਂ ਜੀ ਤੁਹਾਡਾ ਕਰਾਂਗੇ, ਮੈਂ ਮੰਤਰੀ ਸਾਹਿਬ ਨਾਲ ਕਰੂੰਗਾ ਗੱਲ, ਮੈਂ ਸਿੱਖਿਆ ਮੰਤਰੀ ਸਾਹਿਬ ਨਾਲ ਕਰੂੰਗਾ, ਮੈਂ ਭਗਵੰਤ ਮਾਨ ਨਾਲ ਗੱਲ ਕਰੂੰਗਾ। ਤੇ ਗੱਲ ਕਦੋਂ ਹੁੰਦੀ ਆ ਇਹ ਦੇਖਦੇ ਹਾਂ ਆਪਾਂ। 3 ਸਾਲਾਂ ਤੋਂ ਅਸੀਂ ਇੱਦਾਂ ਹੀ ਰੁਲ ਰਹੇ ਹਾਂ।
ਤੁਸੀਂ ਅੰਦਰ ਵਿਰੋਧ ਕੀਤਾ ਸੀਗਾ?
ਹਾਂਜੀ, ਕੀਤਾ ਸੀ।
ਹੈਂ? ਹਾਂ
ਪਹਿਲਾਂ ਵੀ ਸਾਡੇ ਇੱਕ ਵੀਰ ਨੇ ਸੇਲਵਰਾ ਤੋਂ, ਸਾਡੇ ਹੀ ਕੈਂਡੀਡੇਟ ਹੈ, ਉਹਨੇ ਵੀ ਵਿਰੋਧ ਕੀਤਾ, ਪਰ ਇਹਨਾਂ ਦੇ ਵਰਕਰਾਂ ਨੇ ਨਾ ਉਹਨੂੰ ਜਾਲੀ ਕਿਹਾ, ਕਹਿੰਦਾ ਵੀ ਤੂੰ ਪੈਸੇ ਲੈ ਕੇ ਬੋਲਦਾ ਸਰਕਾਰ ਖਿਲਾਫ।
ਹਾਂ ਜੀ। ਹੂੰ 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 ਹੂੰ
ਅਸੀਂ ਜਾਲੀ ਨਹੀਂ ਆ। ਅੱਜ ਮੈਂ ਭਰਤੀ ਆ ਬੋਰਡ ਹੱਥ 'ਚ ਲੈ ਕੇ ਖੜਾ ਤਾਂ ਇਹਦਾ ਮਤਲਬ ਮੈਂ ਜਾਲੀ ਨਹੀਂ ਆ।
ਹਾਂ
ਜੇ ਮੇਰੇ ਆ ਪਰਨਾ ਬੰਨਿਆ ਜਾਂ ਡਰੈਸ ਅਪ ਮੇਰਾ ਇਦਾਂ ਦਾ, ਮੈਂ ਜਾਲੀ ਨਹੀਂ ਆ, ਮੈਂ ਬੇਰੁਜ਼ਗਾਰ ਆ।
ਹਾਂ ਹੂੰ ਉਹਦੇ ਬਾਰੇ ਨਹੀਂ ਕੁਝ ਬੋਲੇ?
ਬੇਰੁਜ਼ਗਾਰ ਕਿਹੜਾ? ਮੈਂ ਪੜ੍ਹਿਆ ਲਿਖਿਆ ਬੇਰੁਜ਼ਗਾਰ ਆ।
ਹੂੰ ਐਮਐਲਏ ਸਾਹਿਬ ਉਹਦੇ ਬਾਰੇ ਨਹੀਂ ਕੁਝ ਬੋਲੇ ਵੀ ਉਹ ਉਦਣ ਆਏ ਹੋਇਆ?
ਬਿਲਕੁਲ ਨਹੀਂ, ਉਹ ਤਾਂ ਮਿੱਟੀ ਪਾਉਣ ਦੇ ਲੱਗੇ ਹੋਏ ਆ ਨਾ ਫਿਰ ਵੀ ਗੱਲ ਨੂੰ ਵੀ ਸਾਡੇ ਵਰਕਰਾਂ ਤੇ ਗੱਲ ਆ ਰਹੀ ਹੈ, ਇਸ ਕਰਕੇ ਉਹਨਾਂ ਨੇ ਇਸ ਦਾ ਕੋਈ ਉਹ ਨਹੀਂ ਦਿੱਤਾ।
ਹੂੰ ਹੂੰ ਹੂੰ
ਲੇਕਿਨ ਜਿਹੜੀ ਮੈਂ ਗੱਲ ਆਪਦੀ ਵਾਰ-ਵਾਰ ਰੱਖੀ ਵੀ 168 ਪੋਸਟਾਂ ਜਿਹੜੀਆਂ ਉਹ ਸਾਡੀਆਂ ਭਰਤੀ ਪੂਰੀ ਕਦੋਂ ਕਰੋਗੇ?
ਹੂੰ ਤੁਸੀਂ ਪੰਜਾਬ ਨੂੰ ਇਹ ਦੱਸਣਾ ਚਾਹੋਗੇ ਵੀ ਤੁਹਾਨੂੰ ਜੁਆਇਨਿੰਗ ਲੈਟਰ ਵੀ ਮਿਲਿਆ ਸੀਗਾ?
ਜੀ, ਸਾਨੂੰ ਜੁਆਇਨਿੰਗ ਲੈਟਰ ਵੀ ਮਿਲਿਆ ਹੋਇਆ, ਸਟੇਸ਼ਨ ਅਲਾਟਮੈਂਟ ਵੀ ਹੋਈ ਵੀ ਹੈ।
ਸਟੇਸ਼ਨ ਤੁਹਾਡਾ ਸਟੇਸ਼ਨ ਕਿਹੜਾ ਸੀ?
ਮੇਰਾ ਜਲੰਧਰ ਹੈ ਜੀ।
ਜਲੰਧਰ ਅਲਾਟ ਹੋਇਆ?
ਜੀ ਹਾਂ, ਬॉयਜ਼ ਸਕੂਲ ਦੇ ਵਿੱਚ, ਹਾਂ, ਸੀਨੀਅਰ ਸੈਕੰਡਰੀ ਸਕੂਲ ਬॉयਜ਼ ਜਲੰਧਰ ਦੇ ਵਿੱਚ।
ਜਲੰਧਰ ਸਕੂਲ, ਬॉयਜ਼ ਸਕੂਲ। ਹਾਂ ਹਾਂ। ਤੇ ਫਿਰ ਉੱਥੇ ਤੁਹਾਨੂੰ ਜੁਆਇਨ ਕਰਾਇਆ ਨਹੀਂ ਗਿਆ?
ਨਹੀਂ ਕਰਵਾਇਆ ਗਿਆ ਸਰ। ਜਦੋਂ ਜੁਆਇਨਿੰਗ ਕਰਨ ਜਾਣਾ ਸੀ, ਮੈਡੀਕਲ ਕਰਵਾ ਕੇ ਜਦੋਂ ਗਏ ਤਾਂ ਉੱਥੋਂ ਪ੍ਰਿੰਸੀਪਲ ਸਰ ਨੂੰ ਫੋਨ ਆ ਜਾਂਦਾ, ਕਹਿੰਦੇ ਵੀ DO office ਦੇ ਵਿੱਚੋਂ ਕਿ ਇਹ ਭਰਤੀ ਹੈ ਜਿਹੜੀ ਉਹ ਰੋਕ ਲਈ ਜਾਵੇ।
ਹੂੰ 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 ਹੂੰ
ਤੇ ਅਸੀਂ ਜਾਂਦੇ ਜਾਂਦੇ ਰਸਤੇ ਦੇ ਵਿੱਚੋਂ ਮੁੜੇ ਆ ਸਰ।
ਹੂੰ
ਸਾਨੂੰ ਪ੍ਰਿੰਸੀਪਲ ਨੇ ਫੋਨ ਕੀਤਾ ਵੀ ਤੁਹਾਡੀ ਜਿਹੜੀ ਭਰਤੀ ਆ ਉਹ ਰੋਕ ਦਿੱਤੀ ਗਈ ਆ।
ਜੀ। ਹੂੰ ਜੀ।
ਸਰ, ਮੈਂ ਸਿੰਪਲ ਪੋਸਟਰ ਦਿਖਾਇਆ ਤੇ ਇੱਕੋ ਹੀ ਆਵਾਜ਼ ਲਗਾਈ ਆ, 168 ਡੀਪੀ ਭਰਤੀ ਪੂਰੀ ਕਰੋ।
ਹੂੰ ਹੂੰ ਜੀ।
ਇਸ ਤੋਂ ਬਿਨਾਂ ਮੈਂ ਸਰ ਹੋਰ ਕੁਝ ਵੀ ਨਹੀਂ ਕਿਹਾ। ਸਰ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਜਿਹੜਾ ਤੁਹਾਡਾ ਮੁੱਦਾ ਗਾ ਉਹ ਮੁੱਖ ਮੰਤਰੀ ਤੱਕ ਪਹੁੰਚਾਵਾਂਗੇ। ਮੈਂ ਇਹੀ ਉਮੀਦ ਦੇ ਨਾਲ ਉੱਥੋਂ ਚੁੱਪ ਕਰਕੇ ਵਾਪਸ ਆ ਗਿਆ।
ਹੂੰ
ਉਹ ਰੋਸ ਸੀ ਤੁਹਾਡੇ ਮਨ ਜਿਹੜਾ ਉੱਥੇ ਉਹ ਸਟੂਡੈਂਟ, ਜਿਹੜਾ ਨੌਜਵਾਨ ਨਾਲ ਜਿਹੜੀ ਬਦਸਲੂਕੀ ਕੀਤੀ ਗਈ ਹੈ, ਉਹਨੂੰ ਵਿਕਾਊ ਕਿਹਾ, ਉਹਨੂੰ ਜਾਲੀ ਕਿਹਾ, ਉਹਦਾ ਰੋਸ ਸੀ ਤੁਹਾਡੇ ਮਨ 'ਚ?
ਜੀ ਸਰ, ਮੈਨੂੰ ਵੀ ਕਹਿ ਸਕਦੇ ਸੀ ਜਾਲੀ, ਪਰ ਲੱਗਦਾ ਇਹ ਸਿਆਣੀ ਸਰਕਾਰ ਹੈ, ਇਹਨਾਂ ਨੂੰ ਪਤਾ ਵੀ ਜਿੰਨਾ ਅਸੀਂ ਕਿਸੇ ਦਾ ਵਿਰੋਧ ਕਰਾਂਗੇ ਹਾਈਲਾਈਟ ਹੋਵਾਂਗੇ, ਇਸ ਕਰਕੇ ਇਹਨਾਂ ਨੇ ਚੁੱਪ ਹੀ ਰਹੇ। ਅੱਜ ਤਾਈਂ ਅੱਜ ਨਹੀਂ ਕੁਝ ਬੋਲੇ, ਲੇਕਿਨ ਉਹਦੇ ਸਾਡੇ ਕੈਂਡੀਡੇਟ ਨੂੰ ਇਹਨਾਂ ਨੇ ਜਾਲੀ ਕਿਹਾ ਤੇ ਪੈਸੇ ਲੈ ਕੇ ਹੋਰ ਜਿਹੜੀਆਂ ਹੈਗੀਆਂ ਪਾਰਟੀਆਂ ਦੇ ਵੱਲੋਂ ਆਇਆ ਕਿਹਾ।
ਉਸ ਮਾਮਲੇ ਤੇ ਤੁਹਾਡੀ ਜਥੇਬੰਦੀ ਕੁਝ ਕਰ ਰਹੀ ਹੈ ਹੁਣ ਉਸ ਮਾਮਲੇ?
ਬਿਲਕੁਲ ਕਰ ਰਹੀ ਹੈ ਸਰ।
ਹਾਂ।
ਅਸੀਂ ਆਪਦੇ ਬਿਹਾਫ ਤੇ ਇਹਨਾਂ ਨੂੰ MLA ਸਾਹਿਬ ਨੂੰ ਵੀ ਕਿਹਾ ਵੀ ਤੁਸੀਂ ਉਹਨਾਂ ਤੋਂ, ਵਰਕਰਾਂ ਤੋਂ ਆਪਦੇ ਮਾਫੀ ਮੰਗਵਾਓ, ਉਹਦਾ ਜਿਹੜਾ ਮਤਲਬ ਉਹਦੀ ਹਾਨੀ ਹੋਈ ਆ, ਮਾਣ ਹਾਨੀ ਹੋਈ ਆ, ਅਸੀਂ ਕੋਸ਼ਿਸ਼ ਕਰਾਂਗੇ ਉਹਦਾ ਵੀ ਕੇਸ ਕਰਨ ਦੀ, ਕਿਉਂਕਿ ਇਹਨਾਂ ਦੇ ਵਰਕਰਾਂ ਨੇ, ਜਿਹੜੇ ਅਨਪੜ੍ਹ ਵਰਕਰ ਹੈ, ਮੈਂ ਪੜ੍ਹੇ ਲਿਖੇ ਵਰਕਰ ਨਹੀਂ ਕਹੂੰਗਾ, ਕਿਉਂਕਿ ਪੜ੍ਹਿਆ ਲਿਖਿਆ ਇਨਸਾਨ ਹਰੇਕ ਦੀ ਰਿਸਪੈਕਟ ਕਰਦਾ, ਇੱਜ਼ਤ ਕਰਦਾ।
ਹੂੰ ਹੂੰ ਹਾਂ। ਹੂੰ ਜੀ। ਹੂੰ ਹਾਂ। ਹੂੰ
ਅਸੀਂ ਇੱਜ਼ਤ ਕਰਨੀ ਜਾਣਦੇ ਹਾਂ ਤੇ ਕਰਵਾਉਣੀ ਵੀ ਜਾਣਦੇ ਹਾਂ।
ਹਾਂ।
ਇਸ ਕਰਕੇ ਸਾਡੀ ਜਿਹੜੀ ਇੱਜ਼ਤ ਬਹਾਲੀ ਲਈ ਉਸ ਤੋਂ ਮਾਫੀ ਮੰਗੀ ਜਾਵੇ।
ਹੂੰ
ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ 168 ਡੀਪੀ ਭਰਤੀ ਆ ਜਿਹੜੀ ਇਹਨਾਂ ਨੇ ਆਸ਼ਵਾਸਨ ਦਵਾਇਆ, ਉਹ ਮੁੱਖ ਮੰਤਰੀ ਨਾਲ ਗੱਲ ਕਰਨ ਤੇ ਉਸ ਬੱਚੇ ਨੂੰ, ਸੇਲਵਰਾ ਦਾ ਜਿਹੜਾ ਸਾਡਾ ਕੈਂਡੀਡੇਟ ਆ, ਉਹ ਤੋਂ ਮਾਫੀ ਮੰਗਣ।
ਜੀ। ਜੀ ਜੀ।